ਸਾਡੀ ਕੌਮ ਐਡੀ ਬਿਪਤਾ ਦੀ ਘੜੀ ਚੋਂ ਲੰਘ ਰਹੀ ਹੈ, ਸਾਡੇ ਬੱਚੇ ਜੇਲ੍ਹਾਂ 'ਚ ਪਏ ਨੇ ਔਰ ਇਹ ਐਡੀ ਮਾਰਸ਼ਲ ਕੌਮ ਨੂੰ ਕੀ ਬਣਾਤਾ? ਇਹ ਭੁੱਖ ਹੜਤਾਲਾਂ ਕਰਨ ਵਾਲੀ ਕੌਮ ਸੀ, ਜੂਝ ਕੇ ਮਰਨ ਵਾਲੀ ਕੌਮ ਸੀ। ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਪਾਵਰ ਇੰਨੀ ਹੈ ਕਿ ਇੱਕ ਧਮਕ ਦਿਖਾਵੇ, ਆਪਣੀ ਗਰਜ ਦਿਖਾਵੇ ਤਾਂ ਸੈਂਟਰ ਤੱਕ ਹਿੱਲ ਜੂ। ਪਰ ਪਤਾ ਨਹੀਂ ਕਿਉਂ ਇਹ ਸਾਡੇ ਵਿਸ਼ਿਆਂ ਤੇ ਚੁੱਪ ਕਿਉਂ ਹੈ, ਸਾਡੇ ਦਰਦ ਨੂੰ ਇਹ ਫੀਲ ਕਿਉਂ ਨਹੀਂ ਕਰਦੇ? ਕੀ ਇਹ ਸਾਡੇ ਤੋਂ ਅੱਡ ਨੇ? ਕਿਹਨੂੰ ਮਿਹਣਾ ਮਾਰਿਆ ਜਾਂਦਾ ਹੈ? ਮਿਹਣਾ ਉਹਨੂੰ ਮਾਰਿਆ ਜਾਂਦਾ ਜੋ ਕਿ ਆਪਣਾ ਹੋਵੇ। ਹੁਣ ਮੈਂ ਬੀਜੇਪੀ ਨੂੰ ਮਿਹਣਾ ਮਾਰੂੰਗੀ? ਅੱਜ ਸਾਡੇ ਬੱਚੇ ਜਿਨ੍ਹਾਂ ਨੂੰ ਅਠਾਰਾਂ ਉੱਨੀ ਦਿਨ ਹੋ ਗਏ ਭੁੱਖ ਹੜਤਾਲ ਕੀਤੀ ਹੋਈ ਡਿਬਰੂਗੜ੍ਹ ਜੇਲ੍ਹ ਵਿੱਚ ਅਸਾਮ 'ਚ, ਭਾਈ ਅੰਮ੍ਰਿਤਪਾਲ ਤੇ ਉਹਨਾਂ ਦੇ ਦਸ ਸਾਥੀ, ਭਾਈ ਬਸੰਤ ਸਿੰਘ ਜੀ ਨੇ ਤਾਂ ਪਾਣੀ ਵੀ ਛੱਡਿਆ ਹੋਇਆ ਹੈ। ਭਾਈ ਅੰਮ੍ਰਿਤਪਾਲ ਜੀ ਦੇ ਚਾਚਾ ਜੀ ਜੋ ਸ਼ੂਗਰ ਦੇ ਮਰੀਜ਼ ਨੇ, ਅੱਜ ਖਬਰ ਆਈ ਹੈ ਸੋਸ਼ਲ ਮੀਡੀਆ ਤੇ ਕਿ ਦੋਨਾਂ ਸਿੰਘਾਂ ਦੀਆਂ ਕਿਡਨੀਆਂ 'ਚੋਂ ਵੀ ਪਾਣੀ ਖਤਮ ਹੋ ਗਿਆ। ਅੱਜ ਮੈਂ ਤੁਹਾਡੇ ਚੈਨਲ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਜਥੇਦਾਰ ਸਾਹਿਬਾਨਾਂ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਸਾਡੇ ਜਥੇਦਾਰਾਂ ਸਾਹਿਬਾਨਾਂ ਦਾ ਕੰਮ ਕੀ ਹੈ? ਸਾਡੇ ਜਥੇਦਾਰ ਸਾਹਿਬਾਨ ਸਾਡੇ ਵਿਸ਼ਿਆਂ ਤੇ ਕਿਉਂ ਨਹੀਂ ਬੋਲਦੇ? ਜੇ ਸਾਡੇ ਬੱਚੇ ਭੁੱਖੇ ਤਿਹਾਏ ਮਰ ਗਏ ਜੇਲ੍ਹਾਂ 'ਚ, ਤੇ ਫਿਰ ਅਸੀਂ ਇਹਨਾਂ ਜਥੇਦਾਰਾਂ ਨੂੰ ਘੋਟ ਕੇ ਫੋੜੇ ਤੇ ਲਾਉਣਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਸ਼ਬਦ ਚੈਨਲ ਦੇ ਨਾਲ। ਮੈਂ ਜਸਪ੍ਰੀਤ ਕੌਰ, ਕੈਮਰਾਮੈਨ ਓਪੀ ਬੰਟੂ ਦੇ ਨਾਲ। ਸਾਡੇ ਚੈਨਲ ਦੀ ਕੋਸ਼ਿਸ਼ ਹੁੰਦੀ ਹੈ ਜੀ ਤੁਹਾਨੂੰ ਹਰੇਕ ਵਾਰ ਨਵੇਂ ਵਿਸ਼ਿਆਂ ਨਾਲ ਜਾਣੂ ਕਰਵਾਉਂਦੇ ਰਹੀਏ। ਇੱਕ ਅਜਿਹੇ ਹੀ ਵਿਸ਼ੇ ਨੂੰ ਲੈ ਕੇ ਅਸ- ਅੱਜ ਅਸੀਂ ਪਹੁੰਚੇ ਹਾਂ ਜੀ ਬੀਬੀ ਰਜਿੰਦਰ ਕੌਰ ਜੈਤੋ ਜੀ ਦੇ ਘਰ। ਅਸੀਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ ਜੀ, ਅਸੀਂ ਤੁਹਾਡੇ ਤੋਂ ਪੁੱਛਣਾ ਚਾਹਾਂਗੇ, ਜਿਹੜੇ ਅ, ਅੰਮ੍ਰਿਤਪਾਲ ਦੇ ਸਾਥੀ ਜਿਨ੍ਹਾਂ ਨੇ ਸੋਲਾਂ ਫਰਵਰੀ ਤੋਂ ਭੁੱਖ ਹੜਤਾਲ ਰੱਖੀ ਹੋਈ, ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਅੰਮ੍ਰਿਤਪਾਲ ਜੀ ਔਰ ਉਹਨਾਂ ਦੇ ਸਾਥੀ ਜੋ ਡਿਬਰੂਗੜ੍ਹ ਜੇਲ੍ਹ ਵਿੱਚ ਹੈ, ਸੋਲਾਂ ਫਰਵਰੀ ਤੋਂ ਉਹ ਭੁੱਖ ਹੜਤਾਲ ਤੇ ਬੈਠੇ ਨੇ। ਭਾਈ ਬਸੰਤ ਸਿੰਘ ਜੀ ਨੇ ਤਾਂ ਮਤਲਬ ਪਾਣੀ ਵੀ ਛੱਡਿਆ ਹੋਇਆ। ਅੱਜ ਤਕਰੀਬਨ ਸਤਾਰਾਂ ਕੁ ਦਿਨ ਹੋ ਗਏ ਉਹਨਾਂ ਨੂੰ ਭੁੱਖ ਹੜਤਾਲ ਰੱਖੀ ਹੋਈ ਨੂੰ। ਪਰ ਮੈਨੂੰ ਦੁੱਖ ਇਸ ਗੱਲ ਦਾ ਹੈ ਕਿ ਜੋ ਸਾਡੀਆਂ ਤਖਤਾਂ ਦੇ ਜਥੇਦਾਰ ਨੇ, ਉਹ ਬਿਲਕੁਲ ਅਵੇਸਲੇ ਨੇ, ਬਿਲਕੁਲ ਚੁੱਪ ਨੇ। ਸਿੱਖ ਕੌਮ ਦੇ ਦਰਪੇਸ਼ ਕੋਈ ਮੁਸ਼ਕਲਾਂ ਤੇ ਉਹਨਾਂ ਤੇ ਉਹਨਾਂ ਨੇ ਬਿਲਕੁਲ ਚੁੱਪ ਵੱਟੀ ਹੋਣੀ ਇੱਕ ਬਹੁਤ ਮੰਦਭਾਗੀ ਗੱਲ ਹੈ। ਜਦੋਂ ਸਾਡਾ ਸਿੱਖ ਰਾਜ ਸੀ, ਉਦੋਂ ਵੀ ਸਾਡੀਆਂ ਬੜੀਆਂ ਵੱਖ-ਵੱਖ ਮਿਸਲਾਂ ਸੀ, ਪਰ ਜਦੋਂ ਕੋਈ ਕੌਮ ਤੇ ਬਿਪਤਾ ਪੈਂਦੀ, ਪੰਥ ਤੇ ਬਿਪਤਾ ਪੈਂਦੀ, ਸਾਰੇ ਇੱਕ ਹੋ ਜਾਂਦੇ ਸੀ। ਅੱਜ ਮੈਂ ਤੁਹਾਡੇ ਚੈਨਲ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਜਥੇਦਾਰ ਸਾਹਿਬਾਨਾਂ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਸਾਡੇ ਜਥੇਦਾਰਾਂ ਸਾਹਿਬਾਨਾਂ ਦਾ ਕੰਮ ਕੀ ਹੈ? ਸਾਡੇ ਜਥੇਦਾਰ ਸਾਹਿਬਾਨ ਸਾਡੇ ਵਿਸ਼ਿਆਂ ਤੇ ਕਿਉਂ ਨਹੀਂ ਬੋਲਦੇ? ਜੇ ਸਾਡੇ ਬੱਚੇ ਭੁੱਖੇ ਤਿਹਾਏ ਮਰ ਗਏ ਜੇਲ੍ਹਾਂ 'ਚ, ਤੇ ਫਿਰ ਅਸੀਂ ਇਹਨਾਂ ਜਥੇਦਾਰਾਂ ਨੂੰ ਘੋਟ ਕੇ ਫੋੜੇ ਤੇ ਲਾਉਣਾ। ਅੱਜ ਸਾਡੇ ਬੱਚੇ ਜਿਨ੍ਹਾਂ ਨੂੰ ਅਠਾਰਾਂ ਉੱਨੀ ਦਿਨ ਹੋ ਗਏ ਭੁੱਖ ਹੜਤਾਲ ਕੀਤੀ ਹੋਈ ਡਿਬਰੂਗੜ੍ਹ ਜੇਲ੍ਹ ਵਿੱਚ ਅਸਾਮ 'ਚ, ਭਾਈ ਅੰਮ੍ਰਿਤਪਾਲ ਤੇ ਉਹਨਾਂ ਦੇ ਦਸ ਸਾਥੀ, ਭਾਈ ਬਸੰਤ ਸਿੰਘ ਜੀ ਨੇ ਤਾਂ ਪਾਣੀ ਵੀ ਛੱਡਿਆ ਹੋਇਆ ਹੈ। ਭਾਈ ਅੰਮ੍ਰਿਤਪਾਲ ਜੀ ਦੇ ਚਾਚਾ ਜੀ ਜੋ ਸ਼ੂਗਰ ਦੇ ਮਰੀਜ਼ ਨੇ, ਅੱਜ ਖਬਰ ਆਈ ਹੈ ਸੋਸ਼ਲ ਮੀਡੀਆ ਤੇ ਕਿ ਦੋਨਾਂ ਸਿੰਘਾਂ ਦੀਆਂ ਕਿਡਨੀਆਂ ਚੋਂ ਵੀ ਪਾਣੀ ਖਤਮ ਹੋ ਗਿਆ। ਸਾਡੇ ਜਿਹੜੇ ਤਖਤਾਂ ਦੇ ਜਥੇਦਾਰ ਨੇ, ਸੁਪਰੀਮ ਕੋਰਟ ਆ ਸਾਡੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਪਾਵਰ ਇੰਨੀ ਹੈ ਕਿ ਇੱਕ ਧਮਕ ਦਿਖਾਵੇ, ਆਪਣੀ ਗਰਜ ਦਿਖਾਵੇ ਤਾਂ ਸੈਂਟਰ ਤੱਕ ਹਿੱਲ ਜੂ। ਪਰ ਪਤਾ ਨਹੀਂ ਕਿਉਂ ਇਹ ਸਾਡੇ ਵਿਸ਼ਿਆਂ ਤੇ ਚੁੱਪ ਕਿਉਂ ਹੈ, ਸਾਡੇ ਦਰਦ ਨੂੰ ਇਹ ਫੀਲ ਕਿਉਂ ਨਹੀਂ ਕਰਦੇ? ਕੀ ਇਹ ਸਾਡੇ ਤੋਂ ਅੱਡ ਨੇ?
ਕਿਹਨੂੰ ਮਿਹਣਾ ਮਾਰਿਆ ਜਾਂਦਾ ਹੈ? ਮਿਹਣਾ ਉਹਨੂੰ ਮਾਰਿਆ ਜਾਂਦਾ ਜੋ ਕਿ ਆਪਣਾ ਹੋਵੇ। ਹੁਣ ਮੈਂ ਬੀਜੇਪੀ ਨੂੰ ਮਿਹਣਾ ਮਾਰੂੰਗੀ? ਜਥੇਦਾਰ ਸਾਹਿਬ ਮੇਰੇ ਆਪਣੇ ਹੈ, ਮੇਰੀ ਕੌਮ ਦੇ ਜਥੇਦਾਰ ਹੈ, ਮੇਰੀ ਕੌਮ ਦੀ ਗੱਲ ਕਰਨੀ ਉਹਨਾਂ ਦਾ ਫਰਜ਼ ਬਣਦਾ, ਪਰ ਉਹ ਕਰ ਨਹੀਂ ਰਹੇ। ਮੈਂ ਬਹੁਤ ਦੁਖੀ ਹਾਂ ਇਸ ਮਾਮਲੇ ਤੋਂ। ਮੈਂ ਜਥੇਦਾਰ ਅਕਾਲ ਤਖਤ ਸਾਹਿਬ ਔਰ ਸਾਰੇ ਤਖਤਾਂ ਦੇ ਜਥੇਦਾਰ ਸਾਹਿਬਾਂ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਉਹ ਕੀ ਉਡੀਕ ਕਰ ਰਹੇ ਨੇ ਕਿ ਸਾਡੇ ਸਿੰਘ ਜੇਲ੍ਹਾਂ 'ਚ ਭੁੱਖੇ ਤੇ ਮਰ ਜਾਣ, ਫਿਰ ਉਹਨਾਂ ਨੂੰ ਸਕੂਨ ਆਊਗਾ? ਕੰਮ ਕੀ ਹੈ ਉਹਨਾਂ ਦੇ? ਸਿੱਖ ਕੌਮ ਅੱਜ ਇੰਨੀ ਮਤਲਬ ਦੁੱਖ ਦੀ ਘੜੀ ਹੈ। ਭਾਈ ਅੰਮ੍ਰਿਤਪਾਲ ਜੀ ਦੇ ਮਾਤਾ ਜੀ, ਉਹਨਾਂ ਦੇ ਪਿਤਾ ਜੀ, ਹੋਰ ਸਿੰਘਾਂ ਦੇ ਪਰਿਵਾਰ ਅੰਮ੍ਰਿਤਸਰ ਸਾਹਿਬ 'ਚ ਉਹ ਵੀ ਭੁੱਖ ਹੜਤਾਲ ਤੇ ਬੈਠੇ ਨੇ ਔਰ ਇਹ ਮੂਕ ਦਰਸ਼ਕ ਬਣ ਕੇ ਤਮਾਸ਼ਾ ਵੇਖ ਰਹੇ ਨੇ। ਪੰਜਾਬ ਸਰਕਾਰ ਦੀ ਤਾਂ ਕੀ ਜ਼ਰੂਰਤ ਪੈਂਦੀ ਹੈ, ਸੈਂਟਰ ਸਰਕਾਰ ਹਿੱਲ ਜੇ, ਜੇ ਆਪਦੀ ਆਪਦੀ ਸਹੀ ਵਰਤੋਂ ਕਰਨ, ਆਪਦੇ ਅਹੁਦੇ ਦੀ ਗਰਿਮਾ ਨੂੰ ਸਮਝਣ। ਜਥੇਦਾਰ ਅਕਾਲ ਤਖਤ ਸਾਹਿਬ ਦੀ ਪਾਵਰ ਇੱਕ ਰਾਸ਼ਟਰਪਤੀ ਦੇ ਅਹੁਦੇ ਦੇ ਬਰਾਬਰ ਹੈ, ਇੰਨਾ ਉੱਚਾ ਅਹੁਦਾ ਉਹਨਾਂ ਕੋਲੇ, ਇੰਨੀ ਉਹਨਾਂ ਦੀ ਮਤਲਬ ਪਾਵਰ ਦਮ ਹੈ, ਪਰ ਪਤਾ ਨਹੀਂ ਕਿਉਂ ਚੁੱਪ ਹੈ। ਮੈਂ ਤਾਂ ਦੁੱਖ ਇਸ ਗੱਲ ਦਾ ਆਉਂਦਾ ਕਿ ਅੱਜ ਅਸੀਂ ਆਪਦਾ ਦੁੱਖ ਦੱਸੀਏ ਕਿਹਨੂੰ ਜਾ ਕੇ, ਕਿਹਨੂੰ ਦੱਸਾਂਗੇ? ਐਸਜੀਪੀਸੀ ਜੋ ਕਿ ਸਿੱਖਾਂ ਦੀ ਸਿਰਮੌਰ ਸੰਸਥਾ ਹੈ ਸਾਡੀ, ਉਹਦੇ ਕੋਲ ਬੜਾ ਤਕੜਾ ਬਜਟ ਹੈ, ਉਹ ਵਕੀਲ ਖੜੇ ਕਰ ਸਕਦੇ ਨੇ, ਸਰਕਾਰ ਦੀ ਸੰਘੀ ਨੱਪ ਸਕਦੇ ਨੇ ਔਰ ਪਾਵਰ ਹੈ ਜਥੇਦਾਰ ਸਾਹਿਬਾਨਾਂ ਦੀ ਬਹੁਤ ਵੱਡੀ। ਪਰ ਮੈਨੂੰ ਬੜੇ ਦੁੱਖ ਨਾਲ ਦੱਸਣਾ ਪੈ ਰਿਹਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਦੂਜੇ ਜਥੇਦਾਰ ਅੱਜ ਕੀ ਉਡੀਕ ਰਹੇ ਨੇ। ਸਾਡੀ ਕੌਮ ਐਡੀ ਬਿਪਤਾ ਦੀ ਘੜੀ ਚੋਂ ਲੰਘ ਰਹੀ ਹੈ, ਸਾਡੇ ਬੱਚੇ ਜੇਲ੍ਹਾਂ 'ਚ ਪਏ ਨੇ ਔਰ ਇਹ ਐਡੀ ਮਾਰਸ਼ਲ ਕੌਮ ਨੂੰ ਕੀ ਬਣਾਤਾ? ਇਹ ਭੁੱਖ ਹੜਤਾਲਾਂ ਕਰਨ ਵਾਲੀ ਕੌਮ ਸੀ, ਜੂਝ ਕੇ ਮਰਨ ਵਾਲੀ ਕੌਮ ਸੀ। ਪਰ ਮੈਨੂੰ ਦੁੱਖ ਹੈ ਕਿ ਜਿਹੜੇ ਸਾਡੇ ਆਪਣੇ ਹੈ ਉਹਨਾਂ ਦੇ ਉੱਤੋਂ ਮੂੰਹ ਤੋਂ ਮੁਖੌਟਾ ਉਤਰ ਗਿਆ, ਪਤਾ ਲੱਗ ਗਿਆ ਕਿ ਸਾਡੇ ਆਪਣੇ ਨਹੀਂ, ਉਹ ਪਤਾ ਨਹੀਂ ਕਿਹਨਾਂ ਦੇ ਇਸ਼ਾਰਿਆਂ ਤੇ ਨੱਚਦੇ ਆ, ਕਿਹਦੇ ਹੱਥਾਂ 'ਚ ਖੇਡਦੇ ਆ ਉਹ। ਅੱਜ ਸਾਡੇ ਤਖਤਾਂ ਦੇ ਜਥੇਦਾਰਾਂ ਦੀ ਚੁੱਪ ਬਹੁਤ ਦੁੱਖ ਕਰ ਦਿੰਦੀ ਹੈ ਸਾਨੂੰ। ਭਾਈ ਅੰਮ੍ਰਿਤਪਾਲ, ਉਹਨਾਂ ਦੇ ਦਸ ਸਾਥੀ ਜੋ ਡਿਬਰੂਗੜ੍ਹ ਅਸਾਮ ਜੇਲ੍ਹ ਵਿੱਚ ਭੁੱਖ ਹੜਤਾਲ ਤੇ ਹਨ, ਉੱਨੀ ਦਿਨ ਹੋ ਗਏ, ਉਹਨਾਂ ਦੇ ਪਰਿਵਾਰ ਵੀ ਅੰਮ੍ਰਿਤਸਰ ਸਾਹਿਬ ਵਿੱਚ ਭੁੱਖ ਹੜਤਾਲ ਤੇ ਬੈਠੇ ਹੈ। ਨਾ ਤਾਂ ਸਾਡੇ ਡੀਸੀ ਦੇ ਕੰਨ ਤੇ ਜੂੰ ਸਰਕੀ ਹੈ, ਨਾ ਭਗਵੰਤ ਮਾਨ ਨੂੰ ਕੋਈ ਚਾਨਣ ਹੋ ਰਿਹਾ ਹੈ। ਪਰ ਇਹਦੇ ਵਿੱਚ ਮੈਂ ਸਾਰਾ ਦੋਸ਼ ਦੇਣਾ ਚਾਹੁੰਦੀ ਹਾਂ ਅਕਾਲੀ ਦਲ ਬਾਦਲ ਨੂੰ। ਜੇ ਅਕਾਲੀ ਦਲ ਆਪਦੀ ਸਹੀ ਮਾਇਨਿਆਂ ਤੇ ਚੱਲਦਾ, ਜਿਵੇਂ ਖੇਤਰੀ ਪਾਰਟੀ ਸੀ, ਜਿਵੇਂ ਸਿੱਖਾਂ ਦੀ ਪਾਰਟੀ ਸੀ, ਇੱਕ ਮਜ਼ਦੂਰ ਕਿਸਾਨ ਗਰੀਬਾਂ ਦੀ ਪਾਰਟੀ ਸੀ, ਪਰ ਇਹ ਆਪਦੇ ਫਰਜ਼ਾਂ ਤੋਂ ਭੁੱਲ ਚੁੱਕੇ ਨੇ। ਬੀਜੇਪੀ ਨਾਲ ਇਹਨਾਂ ਨੇ ਸਾਂਝ ਭਿਆਲੀ ਪਾਈ ਆਪਦੀ ਹਰਸਿਮਰਤ ਕੌਰ ਬਾਦਲ ਨੂੰ ਕੇਂਦਰੀ ਮੰਤਰੀ ਬਣਾਉਣ ਖਾਤਰ, ਤਾਂ ਸਾਨੂੰ ਅੱਜ ਆਹ ਦੇਖਣ ਦਿਨ ਦੇਖਣੇ ਪਏ। ਸੈਂਟਰ ਨੂੰ ਵੀ ਪਤਾ ਹੈ ਕਿ ਸਿੱਖ ਆਪਸ 'ਚ ਪਾਟੇ ਪਏ ਹੈ, ਤਾਂ ਕਰਕੇ ਉਹਦੀ ਇੰਨੀ ਜੁਰਤ ਪੈ ਗਈ। ਉੱਨੀ ਦਿਨਾਂ ਤੋਂ ਸਾਡੇ ਸਿੰਘ ਭੁੱਖੇ ਤਿਹਾਏ ਹੈ। ਭਾਈ ਬਸੰਤ ਸਿੰਘ ਜੀ ਤੇ ਚਾਚਾ ਹਰਜੀਤ ਸਿੰਘ ਦੇ ਕਿਡਨੀਆਂ 'ਚੋਂ ਵੀ ਪਾਣੀ ਮੁੱਕ ਚੁੱਕਿਆ। ਪਰ ਮੈਂ ਫੇਰ ਦੱਸਣਾ ਚਾਹੁੰਦੀ ਆ ਗੁੜੀਆ, ਤੁਹਾਡੇ ਰਾਹੀਂ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਸੰਸਾਰ ਨੂੰ, ਸਾਰੀ ਦੁਨੀਆ ਨੂੰ ਕਿ ਸਾਡੇ ਜਥੇਦਾਰਾਂ ਦੀ ਚੁੱਪ ਕਿੰਨੀ ਭਿਆਨਕ ਹੈ।
ਕੀ ਫਿਰ ਮੈਨੂੰ ਐਂ ਦੱਸ ਦਿਓ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਕੰਮ ਕੀ ਹੈ ਜੇ ਉਹਨੇ ਸਾਡੀ ਦੁੱਖ ਦੀ ਘੜੀ ਸਾਡੇ ਨਾਲ ਖੜਨਾ ਨਹੀਂ? ਅੱਜ ਅਸੀਂ ਮਰ ਰਹੇ ਹਾਂ, ਹਾਦਾ ਨਾਰਾ ਨਹੀਂ ਮਾਰਨਾ, ਕੋਈ ਮੱਲਮ ਨਹੀਂ ਲਾਣੀ, ਕੋਈ ਸਰਕਾਰਾਂ ਨੂੰ ਤਾੜਨਾ ਨਹੀਂ ਕਰਨੀ, ਤਾਂ ਫਿਰ ਇਹਨਾਂ ਤੋਂ ਕਰਾਉਣਾ ਕੀ ਹੈ? ਕੀ ਲੋੜ ਹੈ ਜਥੇਦਾਰ ਦੇ ਅਹੁਦੇ ਦੀ? ਕੀ ਲੋੜ ਹੈ? ਕੀ ਕੰਮ ਹੈ ਉਹਨਾਂ ਦੇ? ਅੱਜ ਸਿੱਖ ਕੌਮ ਐਡੀ ਬਿਪਤਾ ਦੀ ਘੜੀ 'ਚ ਹੈ, ਅੱਜ ਸਾਰੇ ਕਿਹਦੇ ਮੂੰਹ ਵੱਲ ਵੇਖ ਰਹੇ ਨੇ? ਜਥੇਦਾਰ ਅਕਾਲ ਤਖਤ ਸਾਹਿਬ ਦੇ ਮੂੰਹ ਵੱਲ ਵੇਖ ਰਹੇ ਨੇ, ਹੋਰ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਦੇ ਮੂੰਹ ਵੱਲ ਵੇਖ ਰਹੇ ਨੇ ਕਿ ਇਸ ਸੈਂਟਰ ਨੂੰ ਜਾਂ ਪੰਜਾਬ ਸਰਕਾਰ ਨੂੰ ਕੋਈ ਤਾੜਨਾ ਕਰਨਗੇ। ਤਾਂ ਬੜੀ ਦੁੱਖ ਦੀ ਗੱਲ ਹੈ, ਤਰਾਨਵੇਂ ਪਰਸੈਂਟ ਕੁਰਬਾਨੀਆਂ ਦਿੱਤੀਆਂ ਹੁਣ ਅਸੀਂ ਦੇਸ਼ ਨੂੰ ਆਜ਼ਾਦ ਕਰਾਉਣ ਲਈ। ਜੇਕਰ ਸੌ ਬੰਦਾ ਫਾਂਸੀ ਲੱਗਿਆ ਦੇਸ਼ ਨੂੰ ਆਜ਼ਾਦ ਕਰਾਉਣ ਲਈ, ਵਿੱਚੋਂ ਤਰਾਨਵੇਂ ਸਿੱਖ। ਜੇ ਸੌ ਬੰਦਾ ਕਾਲੇ ਪਾਣੀ ਗਿਆ ਦੇਸ਼ ਦੀ ਆਜ਼ਾਦੀ ਲਈ, ਵਿੱਚੋਂ ਤਰਾਨਵੇਂ ਸਿੱਖ। ਇੱਕ ਹੋਰ ਤੁਹਾਨੂੰ ਗੱਲ ਦੱਸਦੀ, ਆਜ਼ਾਦੀ ਤੋਂ ਬਾਅਦ ਇੱਕ ਵਾਰ ਮਤਲਬ ਆਲ ਇੰਡੀਆ ਰੇਡੀਓ ਤੋਂ ਇਹ ਅਨਾਉਂਸ ਹੋਇਆ ਕਿ ਭਾਰਤ ਸਰਕਾਰ ਨੂੰ ਹਥਿਆਰ ਖਰੀਦਣ ਲਈ ਪੈਸੇ ਦੀ ਲੋੜ ਹੈ, ਤਾਂ ਸਭ ਤੋਂ ਵੱਧ ਸੋਨਾ ਸਾਡੇ ਪੰਜਾਬੀਆਂ ਨੇ ਦਿੱਤਾ ਸੀ ਖਜ਼ਾਨੇ ਨੂੰ, ਸਭ ਤੋਂ ਵੱਧ ਸੋਨਾ। ਅੱਜ ਵੀ ਜੇ ਸਾਡੇ ਪੰਜਾਬੀ ਹੈ ਸਰਹੱਦਾਂ ਦੀ ਰਾਖੀ ਕਰ ਰਹੇ ਹੈ, ਚਾਈਨਾ ਰੋਜ਼ ਇਹਨਾਂ ਦੇ ਬਾਰਡਰ ਨੱਪ ਲੈਣ, ਪੰਜਾਬੀ ਬੱਚੇ ਹੀ ਬਾਰਡਰਾਂ ਤੇ ਖੜੇ ਹੈ, ਪਰ ਸਾਡੇ ਨਾਲ ਹਮੇਸ਼ਾ ਮਤਰੇਈ ਮਾਂ ਦਾ ਸਲੂਕ ਹੁੰਦਾ ਹੈ, ਹਮੇਸ਼ਾ ਸਾਡੇ ਨਾਲ ਮਾੜਾ ਸਲੂਕ ਹੁੰਦਾ ਹੈ ਬਿਨਾਂ ਕਿਸੇ ਕਾਰਨ ਤੋਂ। ਭਾਈ ਅੰਮ੍ਰਿਤਪਾਲ ਦਾ ਦੋਸ਼ ਕੀ ਸੀ? ਉਹ ਬੱਚਿਆਂ ਨੂੰ ਨਸ਼ੇ ਛੁਡਾਉਂਦੇ ਸੀ, ਅੰਮ੍ਰਿਤਪਾਨ ਕਰਾਉਂਦੇ ਸੀ। ਜੇ ਕੋਈ ਅਜਨਾਲੇ ਵਾਲੀ ਘਟਨਾ ਵਾਪਰੀ ਵੀ ਸੀ ਤਾਂ ਉਹ ਪਰਚਾ ਦਿੰਦੇ। ਐਨ ਐਸ ਏ ਲਾ ਕੇ ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਜੇਲ੍ਹ ਅਸਾਮ ਵਿੱਚ ਭੇਜਣਾ, ਜੋ ਕਿ ਸਾਡੀ ਭਾਸ਼ਾ ਵੀ ਨਹੀਂ ਸਾਡੇ ਨਾਲ ਰਲਦੀ, ਕਲਚਰ ਵੀ ਨਹੀਂ ਰਲਦਾ। ਜੇ ਉਹਨਾਂ ਦੇ ਪਰਿਵਾਰ ਮਤਲਬ ਜਾਂਦਾ ਹੈ ਮਤਲਬ ਮੁਲਾਕਾਤ ਕਰਨ ਤਾਂ ਬਾਏ ਏਅਰ ਜਾਣਾ ਪੈਂਦਾ, ਜਿਹਦੇ ਕਿ ਹਜ਼ਾਰਾਂ ਰੁਪਏ ਖਰਚ ਆਉਂਦੇ ਆ। ਉਹ ਗਰੀਬ ਘਰਾਂ ਦੇ ਬੱਚੇ ਨੇ। ਤੇ ਸਾਡਾ ਮੈਨੂੰ ਤਾਂ ਮੇਨ ਦੁੱਖ ਅੱਜ ਇਹ ਹੈ ਕਿ ਸਾਡੇ ਤਖਤਾਂ ਦੇ ਜਥੇਦਾਰ ਚੁੱਪ ਕਿਉਂ ਹੈ? ਇਹ ਕਦੋਂ ਬੋਲਣਗੇ? ਇਹਨਾਂ ਦਾ ਕੰਮ ਕੀ ਹੈ? ਮੈਨੂੰ ਇਹ ਨਹੀਂ ਸਮਝ ਆਈ, ਮੇਰੀ ਐਡੀ ਉਮਰ ਹੋ ਗਈ ਕਿ ਸਾਡੀ ਸਿੱਖ ਕੌਮ ਬਿਪਤਾ 'ਚ ਹੋਵੇ, ਸਾਡੀ ਸਿੱਖ ਕੌਮ ਅੱਜ ਐਡੀ ਮਤਲਬ ਟਾਈਟ ਕਾਰਨਰ 'ਚ ਹੋਵੇ ਕਿ ਭੁੱਖ ਨਾਲ, ਤ੍ਰੇਹ ਨਾਲ ਤੜਫ ਤੜਫ ਕੇ ਸਾਡੇ ਨੌਜਵਾਨ ਮਰ ਰਹੇ ਤੇ ਇਹ ਜਥੇਦਾਰ ਸਾਹਿਬ ਚੁੱਪ ਬੈਠੇ ਆ। ਪਿਛਲੇ ਦਿਨ ਇਹਨਾਂ ਦਾ ਬਿਆਨ ਸੀ ਕਿ ਅਸੀਂ ਮੋਰਚੇ ਨੂੰ ਹਮਾਇਤ ਦਿੰਦੇ। ਕੀ ਹਮਾਇਤ? ਵੀ ਟੈਂਟ ਲਵਾ ਦਿਓਗੇ ਤੁਸੀਂ, ਹੋਰ ਕੀ ਹਮਾਇਤ? ਕੀ ਹਮਾਇਤ ਕੀ ਹੁੰਦੀ ਹੈ? ਮੋਰਚੇ ਨੂੰ ਹਮਾਇਤ ਤਾਂ ਹੁੰਦੀ, ਸੌ ਬੰਦੇ ਦਾ ਅਮਲਾ ਫੈਲਾ ਇਹਨਾਂ ਦੇ ਨਾਲ ਤੁਰਦਾ, ਤੁਸੀਂ ਉੱਥੇ ਬਹਿ ਹੀ ਜਾਂਦੇ ਪੱਕੇ ਤੌਰ ਤੇ, ਤੇ ਸੈਂਟਰ ਸਰਕਾਰ ਸ਼ਾਮ ਨੂੰ ਰਿੰਗ ਜਾਂਦੀ। ਜੇ ਜਥੇਦਾਰ ਅਕਾਲ ਤਖਤ ਸਾਹਿਬ ਮਾਤਾ ਜੀ ਦੇ ਨਾਲ ਬਹਿ ਜਾਣ, ਅੰਮ੍ਰਿਤਪਾਲ ਜੀ ਦੀ ਮਾਤਾ, ਹੋਰ ਸਾਰੇ ਸਿੰਘਾਂ ਦੇ ਮਾਤਾ ਪਿਤਾ ਪਰਿਵਾਰ ਉੱਥੇ ਭੁੱਖ ਹੜਤਾਲ ਤੇ ਬੈਠਾ ਅੰਮ੍ਰਿਤਸਰ ਸਾਹਿਬ, ਨਾਲ ਬਹਿ ਜਾਣ ਜਥੇਦਾਰ ਤੇ ਚਾਰੇ ਤਖਤਾਂ ਦੇ ਜਥੇਦਾਰ, ਤੇ ਸੈਂਟਰ ਸ਼ਾਮ ਨੂੰ ਰਿੰਗ ਜੂਗੀ। ਇਹ ਤਾਂ ਨਹੀਂ ਕਹਿੰਦੇ ਵੀ ਐਨਐਸਏ ਹਟਾ ਦਿਓ, ਐਨਐਸਏ ਲਾਈ ਰੱਖੋ, ਤੁਹਾਡਾ ਕਾਲਜਾ ਫੇਰ ਹੀ ਠਰੂ ਪੰਜਾਬ ਗਵਰਨਮੈਂਟ ਦਾ ਤੇ ਸੈਂਟਰ ਦਾ, ਪਰ ਪੰਜਾਬ ਦੀਆਂ ਜੇਲ੍ਹਾਂ 'ਚ ਤਾਂ ਰੱਖੋ। ਉਹਨਾਂ ਜੇਲ੍ਹਾਂ ਵਿੱਚ ਉਹਨਾਂ ਨੂੰ ਤਮਾਕੂ ਦਿੱਤਾ ਜਾਂਦਾ, ਉਹਨਾਂ ਨੂੰ ਸਲੋ ਪੁਆਇਜ਼ਨ ਦਿੱਤਾ ਜਾਂਦਾ, ਉਹਨਾਂ ਦੇ ਬਾਥਰੂਮਾਂ ਵਿੱਚ ਸਤਾਈ ਕੈਮਰੇ ਲਾਤੇ।
ਕਿ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਜਾਵੇ, ਉਹਨਾਂ ਦੇ ਨੰਗੇਜ ਨੂੰ ਦੁਨੀਆ ਨੂੰ ਦਿਖਾਇਆ ਜਾਵੇ। ਐਡੀ ਦੁੱਖ ਦੀ ਗੱਲ, ਐਡੀ ਮਾਰਸ਼ਲ ਕੌਮ ਸਿੱਖ ਕੌਮ ਜਿਹਨੇ ਇੰਨਾ ਮਤਲਬ ਪਾਰਟਿਸਿਪੇਟ ਕੀਤਾ ਹੋਵੇ, ਸਮਾਜ ਦੇ ਹਰ ਖੇਤਰ 'ਚ ਯੋਗਦਾਨ ਪਾਇਆ ਹੋਵੇ। ਆ ਕਰੋਨਾ ਦੇ ਦਿਨਾਂ ਵਿੱਚ ਜਿੰਨੀ ਸਿੱਖਾਂ ਨੇ ਸੇਵਾ ਕੀਤੀ ਹੈ, ਹੋਰ ਕਿਸੇ ਨੇ ਕੀਤੀ ਹੋਵੇ ਤਾਂ ਦਿਖਾਈਓ। ਜੇ ਤਾਂ ਅਸੀਂ ਲੰਗਰ ਲਾਉਂਦੇ ਹਾਂ, ਅਸੀਂ ਚੰਗੇ ਹਾਂ, ਜਦੋਂ ਅਸੀਂ ਆਪਦੇ ਅਧਿਕਾਰ ਮੰਗ ਲਏ ਉਦੋਂ ਅਸੀਂ ਮਾੜੇ ਹਾਂ। ਜਦੋਂ ਦੇਸ਼ ਆਜ਼ਾਦ ਹੋਇਆ ਉਦੋਂ ਵੀ ਮਤਲਬ ਸਾਨੂੰ ਜਿਨ੍ਹਾਂ ਨੇ ਆਪਦਾ ਪਾਕਿਸਤਾਨ ਲੈ ਲਿਆ, ਹਿੰਦੂਆਂ ਨੇ ਆਪਦਾ ਹਿੰਦੁਸਤਾਨ ਲੈ ਲਿਆ, ਉਦੋਂ ਵੀ ਸਾਨੂੰ ਅੰਗਰੇਜ਼ ਸਾਡਾ ਸਿੱਖਸਤਾਨ ਦਿੰਦੇ ਸੀ। ਪਰ ਮਾਸਟਰ ਤਾਰਾ ਸਿੰਘ ਦੀ ਗਲਤੀ ਤੇ ਰਵੀ ਇੰਦਰ ਦਾ ਪਿਤਾ ਜੀ ਸੀ ਬਲਦੇਵ ਸਿੰਘ, ਉਹਨਾਂ ਨੇ ਭੇਜ ਲਿਆ ਸਿੱਖਾਂ ਨੂੰ ਕਿਉਂਕਿ ਉਹਨਾਂ ਦੀਆਂ ਫੈਕਟਰੀਆਂ ਸੀ ਹਰਿਆਣੇ 'ਚ। ਉਹ ਗਲਤੀ ਦਾ ਖਮਿਆਜਾ ਅੱਜ ਸਾਰੀ ਸਿੱਖ ਕੌਮ ਭੁਗਤ ਰਹੀ ਹੈ। ਅੱਜ ਸਾਡੇ ਨਾਲ ਮਤਰੇਈ ਮਾਂ ਦਾ ਸਲੂਕ ਹੁੰਦਾ ਹੈ ਬਿਨਾਂ ਕਿਸੇ ਕਾਰਨ ਤੋਂ। ਸਾਡਾ ਰਾਈਟ ਆਫ ਸਪੀਚ, ਸਾਡੇ ਮਨੁ- ਮੌਲਿਕ ਅਧਿਕਾਰ ਜੋ ਕਿ ਅਠਾਰਾਂ ਤੋਂ ਇਕੱਤੀ ਧਾਰਾ ਤੱਕ, ਸੰਵਿਧਾਨ ਦੇ ਅਨੁਛੇਦ ਅਠਾਰਾਂ ਤੋਂ ਇਕੱਤੀ ਤੱਕ ਸਾਨੂੰ ਮੌਲਿਕ ਅਧਿਕਾਰ ਮਿਲਿਆ, ਉਹ ਵੀ ਸਿੱਖਾਂ ਤੇ ਲਾਗੂ ਨਹੀਂ ਹੁੰਦੇ। ਅੱਜ ਹਰ ਥਾਂ ਤੇ ਸਿੱਖਾਂ ਨਾਲ ਮਤਰੇਈ ਮਾਂ ਦਾ ਸਲੂਕ ਹੁੰਦਾ। ਇਵਨ ਕਿ ਸਾਡੇ ਸਿੱਖ ਨੌਜਵਾਨ ਧਾਰਮਿਕ ਪੁਸਤਕਾਂ ਰੱਖਣ ਦੇ ਕੇਸਾਂ ਵਿੱਚ ਵੀ ਜੇਲ੍ਹਾਂ ਵਿੱਚ ਹੈ। ਸਾਡੇ ਨਾਲ ਹਰ ਥਾਂ ਤੇ ਮਤਰੇਈ ਮਾਂ ਦਾ ਸਲੂਕ ਹੁੰਦਾ ਹੈ। ਤੁਹਾਡੇ ਮਾਧਿਅਮ ਰਾਹੀਂ ਮੈਂ ਜਥੇਦਾਰ ਅਕਾਲ ਤਖਤ ਸਾਹਿਬ ਤੇ ਹੋਰ ਤਖਤਾਂ ਦੇ ਜਥੇਦਾਰਾਂ ਨੂੰ ਇੱਕ ਮਿਹਣਾ ਮਾਰਦੀ ਹਾਂ, ਇੱਕ ਉਲਾਂਭਾ ਦਿੰਦੀ ਹਾਂ ਕਿ ਤੁਸੀਂ ਚੁੱਪ ਕਿਉਂ? ਤੁਹਾਡਾ ਬੋਲਣਾ ਫਰਜ਼ ਸੀ। ਤੁਹਾਡੀ ਧਮਕ ਨਾਲ, ਤੁਹਾਡੀ ਗਰਜ ਨਾਲ ਸੈਂਟਰ ਕੰਬ ਜਾਵੇ, ਪਰ ਪਤਾ ਨਹੀਂ ਕਿਉਂ ਤੁਸੀਂ ਆਪਣੇ ਅਹੁਦੇ ਦੀ ਗਰਿਮਾ ਨਹੀਂ ਸਮਝ ਰਹੇ। ਸਿੱਖ ਕੌਮ ਦਾ ਦਰਦ ਤੁਹਾਨੂੰ ਆਪਣਾ ਦਰਦ ਨਹੀਂ ਫੀਲ ਹੋ ਰਿਹਾ ਕਿ ਅੰਮ੍ਰਿਤਪਾਲ ਤੇ ਹੋਰ ਉਹ ਸਿੰਘ ਸਾਡੇ ਬੱਚੇ ਨਹੀਂ, ਉਹ ਸਾਡੀ ਕੌਮ ਦੀ ਲੜਾਈ ਲੜ ਰਹੇ ਹੈ। ਜੇ ਉਹਨਾਂ ਨੇ ਕੋਈ ਅਜਨਾਲੇ ਵਾਲਾ ਕੇਸ ਸੀ ਤਾਂ ਉਹਨਾਂ ਤੇ ਉਹੋ ਜਿਹੀ ਧਾਰਾ ਲਾਉਣੀ ਸੀ। ਸਾਡੀ ਆਪਸੀ ਸਿੱਖ ਕੌਮ ਦੀ ਫੁੱਟ ਦਾ ਇਹ ਫਾਇਦਾ ਅੱਜ ਸੈਂਟਰ ਸਰਕਾਰ ਚੱਕ ਰਹੀ ਹੈ, ਭਾਰਤ ਸਰਕਾਰ ਚੱਕ ਰਹੀ ਹੈ, ਪੰਜਾਬ ਗਵਰਨਮੈਂਟ ਚੱਕ ਰਹੀ ਹੈ। ਨਹੀਂ ਤਾਂ ਇਹਨਾਂ ਦੀ ਜੁਰਤ ਨਹੀਂ ਸੀ ਪੈਂਦੀ ਸਾਡੀ ਹਵਾ ਬੰਨੀ ਵਿੱਚ ਝਾਕ ਜਾਂਦੇ।
ਤਾਂ ਇਹ ਸਨ ਜੀ ਬੀਬੀ ਰਜਿੰਦਰ ਕੌਰ ਜੈਤੋ, ਜਿਨ੍ਹਾਂ ਨੇ ਕਿ ਅੰਮ੍ਰਿਤਪਾਲ ਦੁਆਰਾ ਜਿੰਨਾ ਜਿਹੜਾ ਕਿ ਸੋਲਾਂ ਫਰਵਰੀ ਤੋਂ ਉਹਨਾਂ ਨੇ ਜਿਹੜੇ ਭੁੱਖ ਹੜਤਾਲ ਰੱਖੀ ਹੋਈ ਹੈ, ਉਹਦੇ ਬਾਰੇ ਆਪਣੇ ਵਿਚਾਰ ਪੇਸ਼ ਕੀਤੇ ਹੈ। ਇੱਦਾਂ ਦੀਆਂ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਜੁੜੇ ਰਹੋ ਸ਼ਬਦ ਚੈਨਲ ਦੇ ਨਾਲ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਔਰ ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।